ਅੱਜ ਕੱਲ ਸੰਤਾਂ ਤੇ ਮਹੰਤਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਆ ਮਾੜੀ ਜੀ ਸੰਤ ਰਜਿੰਦਰ ਸਿੰਘ ਖਾਲਸਾ ਜੀ ਦੀ ਗੱਲ ਸੁਣਿਓ ਤਾਂ ਫੇਰ ਕਰਦੇ ਹਾਂ ਗੱਲ। ਵੀਡੀਓ ਨੂੰ ਪੂਰੀ ਦੇਖ ਲਿਓ, ਇਹਦੇ ਵਿੱਚ ਦੋ ਚਾਰ ਸਵਾਲ ਆ ਸਿੱਖ ਸੰਗਤਾਂ ਵਾਸਤੇ ਤੇ ਇਹਨਾਂ ਧਰਮ ਦੇ ਠੇਕੇਦਾਰਾਂ ਵਾਸਤੇ।
ਤੇ ਅੱਜ ਮੈਂ ਦੇਖ ਰਿਹਾ, ਅੱਜ ਛੋਟੀ ਸ੍ਰੀ ਸਾਹਿਬ ਵੀ ਉਤਾਰ ਦਿੱਤੀ, ਸਕੂਲਾਂ ਵਿੱਚ ਕੜਾ ਉਤਰਵਾ ਦਿੱਤਾ, ਕਿਰਪਾਨਾਂ ਉਤਰਵਾ ਦਿੱਤੀਆਂ। ਕੋਈ ਵੀ ਚਿੰਨ੍ਹ ਜਿਹੜਾ ਹੈ ਤੁਹਾਡੇ ਬੱਚੇ ਜਿਹੜੇ ਤੁਸੀਂ ਪਾਉਂਦੇ ਇੰਗਲਿਸ਼ ਮੀਡੀਅਮ ਸਕੂਲਾਂ ਦੇ ਵਿੱਚ, ਉੱਥੇ ਤੁਹਾਡਾ ਕੜਾ ਵੀ ਉਤਰਵਾ ਦਿੱਤਾ ਹੈ ਆਪ ਜੀ ਨੇ, ਕਿਰਪਾਨਾਂ ਵੀ ਉਤਰਵਾ ਦਿੱਤੀਆਂ ਤੁਹਾਡੀਆਂ। ਤੁਸੀਂ ਭਾਈ ਸਾਹਿਬ ਜੀ ਹੁਣ ਕੀ ਹੋ ਗਿਆ? ਪਾਣੀਪਤ ਵਿੱਚ ਕੱਲ ਪਰਸੋਂ ਦੀ ਗੱਲ ਹੈ, ਤਰੀਕ ਤੇ ਕੋਈ ਗਵਾਹੀ ਦੇਣ ਆਇਆ ਸੀ, ਸ੍ਰੀ ਸਾਹਿਬ ਉਤਰਵਾਤੀ ਉਹਨੇ। ਉਹਨੇ ਜੱਜ ਨੇ ਕਿਹਾ ਭਈ ਸ੍ਰੀ ਸਾਹਿਬ ਬਾਹਰ ਰੱਖ ਕੇ ਆ, ਸਰ ਰੱਖ ਕੇ ਆ। ਪਰਸੋਂ ਵੀ ਦਰਬਾਰ ਉੱਥੇ ਆਸਟ੍ਰੇਲੀਆ ਦੀ ਸੰਗਤ ਦੇ ਸਮਾਗਮ ਤੇ ਆਈ ਸੀ, ਉਹਨਾਂ ਦੀ ਛੋਟੀ ਸ੍ਰੀ ਸਾਹਿਬ ਗਲ ਵਾਲੀ ਉਹ ਵੀ ਉਤਰਵਾਤੀ। ਵੱਡੀ ਤਾਂ ਡੋਮੈਸਟਿਕ ਤੇ ਉਤਾਰਦੇ ਹੀ ਉਤਾਰਦੇ ਨੇ। ਕੱਲ ਦੇਖਿਆ ਛੋਟੀ ਸ੍ਰੀ ਸਾਹਿਬ ਵੀ ਉਤਰਵਾਤੀ, ਸਿਰਫ ਇੰਨੀ ਕੁ ਹੁੰਦੀ, ਇੰਨੀ ਕੁ ਸ੍ਰੀ ਸਾਹਿਬ ਉਹ ਵੀ ਉਤਰਵਾ ਦਿੱਤੀ। ਕਹਿਣ ਦਾ ਮਤਲਬ ਹੈ ਹੁਣ ਸਾਡੇ ਤੇ ਅਟੈਕ ਹੋਣੇ ਸ਼ੁਰੂ ਹੋ ਗਏ। ਜੇ ਅਜੇ ਵੀ ਸਿੱਖ ਸੁੱਤਾ ਰਹਿ ਗਿਆ, ਬਹੁਤ ਵੱਡਾ ਨੁਕਸਾਨ ਸਾਡੇ ਪੰਥ ਤੇ ਹੋ ਰਿਹਾ ਹੈ, ਔਰ ਪੰਥ ਤੇ ਹੋਣਾ ਹੀ ਵੀ ਹੈ, ਕਿਉਂਕਿ ਪੰਜਾਬ ਨੂੰ ਆਪਾਂ ਨੇ ਵੀ ਪੰਜਾਬ ਪੰਜਾਬ ਕੱਲਾ ਪੰਜਾਬ ਨਹੀਂ, ਜੇ ਪੰਜਾਬ 'ਚ ਅੱਗ ਲੱਗਦੀ ਤਾਂ ਹਰਿਆਣੇ 'ਚ ਵੀ ਲੱਗਦੀ ਹੈ, ਉਹ ਯੂਪੀ 'ਚ ਵੀ ਲੱਗਦੀ ਹੈ, ਉਹ।
ਪਹਿਲੀ ਗੱਲ ਤਾਂ ਸਿੱਖ ਨਾ ਕਿਹਾ ਕਰੋ ਵੀ ਸਿੱਖ ਜੇ ਅੱਜ ਵੀ ਸੁੱਤਾ ਰਹਿ ਗਿਆ ਤੇ ਪੰਥ ਨੂੰ ਖਤਰਾ, ਕਿਉਂਕਿ ਸਿੱਖ ਉਹ ਵਾ ਜਿਹੜਾ ਸਿੱਖਣਾ ਚਾਹੁੰਦਾ ਕੁਛ। ਜੋ ਕੁਛ ਤੁਸੀਂ ਸਿਖਾਈ ਜਾਂਦੇ ਆ ਉਹੋ ਹੀ ਸਿੱਖ ਕਰੀ ਜਾਂਦਾ। ਅਗਰ ਜੇ ਸਿੱਖ ਕੁਛ ਸਿੱਖਣਾ ਨਾ ਨਾ ਚਾਹੁੰਦਾ ਹੋਵੇ ਤੇ ਤੁਹਾਡੇ ਅੱਗੇ ਬਹਿ ਕੇ ਤੁਹਾਡੀਆਂ ਗੱਲਾਂ ਨਾ ਸੁਣੇ। ਤੇ ਸਿੰਘ ਤੇ ਸਿੱਖ ਵਿੱਚ ਫਰਕ ਆ। ਸਿੱਖ ਵਿਚਾਰਾ ਉਹ ਆ ਜਿਹੜਾ ਸਿੱਖਣਾ ਚਾਹੁੰਦਾ ਵਾ। ਸਿੰਘ ਤੇ ਪੰਡਤ ਦੋਨੇ ਇੱਕੋ ਚੀਜ਼ ਆ, ਕਿਉਂਕਿ ਦੋਵੇਂ ਇੱਕੋ ਹੀ ਕੰਮ ਕਰਨ ਦੇ ਆ ਵੀ ਦੋਨਾਂ ਕੋਲ ਗ੍ਰੰਥਾਂ ਦਾ ਗਿਆਨ ਆ ਤੇ ਦੋਵੇਂ ਆਪਸ ਵਿੱਚ ਇਹੋ ਲੜਾਉਣ ਦੇ ਆ। ਦੂਸਰੇ ਪਾਸੇ ਹਿੰਦੂ ਪੰਡਤ ਕਹਿ ਦਿੰਦੇ ਆ ਵੀ ਸਨਾਤਨ ਨੂੰ ਇਸ ਟਾਈਮ ਖਤਰਾ, ਤੇ ਇੱਕ ਪਾਸੇ ਇਹ ਕਹਿਣ ਲੱਗ ਪੈਂਦੇ ਆ ਵੀ ਪੰਥ ਨੂੰ ਇਸ ਟਾਈਮ ਖਤਰਾ। ਲੇਕਿਨ ਭਰਾਵੋ, ਇਹ ਲੋਕ ਜਿਹੜੇ ਆ ਇਹ ਸਿਰਫ ਤੇ ਸਿਰਫ ਕੀ ਆ, ਆ ਸਾਨੂੰ ਆਪਸ ਵਿੱਚ ਲੜਾ ਰਹੇ ਆ। ਹੁਣ ਦੂਜੀ ਗੱਲ ਕਹਿੰਦਾ ਵੀ ਮਾਡਲ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਦੇ ਕੜੇ ਲਵਾ ਦਿੱਤੇ ਇੰਗਲਿਸ਼ ਮਾਡਲ ਸਕੂਲਾਂ 'ਚ। ਯਾਰ ਤੁਸੀਂ ਇਹ ਹਿਸਾਬ ਲਾ ਲਓ ਵੀ ਮਾਡਲ ਨਾਂ ਤੋਂ ਹੀ ਸਮਝੋ ਨਾ ਵੀ ਮਾਡਲ ਸਕੂਲ ਆ, ਵੀ ਮਾਡਲ ਸਕੂਲ ਉਹਨਾਂ ਨੇ ਐਵੇਂ ਨਹੀਂ ਨਾਂ ਰੱਖਿਆ, ਉਹਨਾਂ ਨੇ ਨਾਂ ਰੱਖਿਆ ਇਸੇ ਕਰਕੇ ਆ ਵੀ ਇਸ ਸਕੂਲ ਦੇ ਵਿੱਚ ਭਾਈ ਹਰੇਕ ਧਰਮ ਦਾ ਬੱਚਾ, ਹਰੇਕ ਜਾਤ ਪਾਤ ਦਾ ਬੱਚਾ ਆ ਸਕਦਾ। ਇਸੇ ਕਰਕੇ ਉੱਥੇ ਕੜੇ ਤਾਂ ਲਵਾਏ ਜਾਂਦੇ ਆ ਵੀ ਉੱਥੇ ਹਰ ਧਰਮ ਦਾ ਬੱਚਾ ਜਿਹੜਾ ਉਹ ਪੜ੍ਹਨ ਆਉਂਦਾ ਵਾ। ਤੇ ਅਗਰ ਜੇ ਤੁਹਾਨੂੰ ਇੰਨਾ ਹੀ ਫਿਕਰ ਆ ਸਿੱਖ ਬੱਚਿਆਂ ਦਾ, ਤੇ ਤੁਸੀਂ ਫਿਰ ਗੁਰਦੁਆਰੇ ਵੱਡੇ ਵੱਡੇ ਬਣਾਏ ਜਾਂਦੇ ਆ, ਧਰਤੀ ਉੱਤੇ ਪੱਥਰ ਵਿਛਾਈ ਜਾਂਦੇ ਆ, ਤੇ ਤੁਸੀਂ ਉਹਦੇ ਨਾਲੋਂ ਫਿਰ ਸਕੂਲ ਕਿਉਂ ਨਹੀਂ ਖੋਲ੍ਹਦੇ?
ਕਿਉਂਕਿ ਕਿੰਨੇ ਗਰੀਬ ਬੱਚੇ ਸਿੱਖਾਂ ਦੇ ਆ ਉਹ ਜਿਹੜੇ ਪੜ੍ਹਦੇ ਵੀ ਕੋਈ ਨਹੀਂ, ਲੇਕਿਨ ਪੜ੍ਹਦੇ ਕੋਈ ਨਹੀਂ ਤੇ ਬਾਅਦ ਦੇ ਵਿੱਚ ਤੁਸੀਂ ਕੀ ਕਰਦੇ ਆ, ਬਾਣਾ ਪਵਾ ਦਿੰਦੇ ਆ ਤੇ ਉਹਨਾਂ ਨੂੰ ਕੋਈ ਇਸ ਬਾਰੇ ਗੱਲ ਦਾ ਵੀ ਨਹੀਂ ਪਤਾ ਹੁੰਦਾ, ਕੋਈ ਅਕਲ ਨਹੀਂ ਹੁੰਦੀ। ਇਸੇ ਕਰਕੇ ਸਾਡੀਆਂ ਜਿਹੜੀਆਂ ਲੜਾਈਆਂ ਵਾ ਉਹ ਆਪਸ ਵਿੱਚ ਵਧਣ ਡਈਆਂ ਵਾ, ਘਟਣ ਨਹੀਂ ਡਈਆਂ। ਤੇ ਦੂਜੀ ਗੱਲ ਇਹ ਕਹਿੰਦਾ ਵੀ ਜੱਜ ਸਾਹਿਬ ਨੇ ਜਿਹੜੀ ਆ ਗਵਾਹੀ ਦੇਣ ਗਿਆ ਸੀ ਬੰਦਾ, ਵੀ ਜੱਜ ਸਾਹਿਬ ਨੇ ਉਹਦੀ ਜਿਹੜੀ ਕਿਰਪਾਨ ਸੀ ਉਹ ਲਵਾ ਦਿੱਤੀ। ਹੁਣ ਜੱਜ ਸਾਹਿਬ ਕਿਸੇ ਪੋਜੀਸ਼ਨ 'ਤੇ ਬੈਠਾ, ਜੱਜ ਸਾਹਿਬ ਕੋਈ ਅੱਗੇ ਹਥਿਆਰ ਲੈ ਕੇ ਨਹੀਂ ਬੈਠਾ, ਤੇ ਜੱਜ ਸਾਹਿਬ ਨੇ ਡਿਗਰੀਆਂ ਕੀਤੀਆਂ ਹੋਈਆਂ, ਪੜ੍ਹਿਆ ਹੋਇਆ, ਤੇ ਜੱਜ ਸਾਹਿਬ ਨੂੰ ਪਤਾ ਵੀ ਇਹ ਅਨਪੜ੍ਹ ਗਵਾਰ ਆ, ਵੀ ਇਹਨਾਂ ਨੂੰ ਅਕਲ ਮੌਤ ਕੋਈ ਨਹੀਂ ਗੀ, ਇਸੇ ਕਰਕੇ ਉਹ ਕਿਰਪਾਨਾਂ ਬਾਹਰ ਲਵਾ ਦਿੰਦੇ ਆ। ਇਸੇ ਕਰਕੇ ਭਰਾਵੋ ਇਹਨਾਂ ਦੇ ਬਾਰੇ ਕੁਛ ਨਾ ਕੁਛ ਸੋਚੋ, ਕਿਉਂਕਿ ਇਹ ਸਿੱਖੀ ਦੇ ਨਾਲ ਤੁਹਾਨੂੰ ਜੋੜ ਨਹੀਂ ਰਹੇ, ਇਹ ਸਿਰਫ ਕੀ ਕਰਨ ਦੇ ਆ, ਇਹ ਪੁਜਾਰੀ ਦਾ ਸਮਾਨ ਵੇਚਣ ਡਏ ਆ। ਵੀ ਆਹ ਜਿਹੜਾ ਕਿਰਪਾਨਾਂ, ਕੰਘੇ, ਕਛਹਿਰੇ, ਬਾਣੇ, ਇਹ ਸਿਰਫ ਇਹਨਾਂ ਦਾ ਧੰਦਾ ਵਾ, ਇਹ ਆਪਣੇ ਬਿਜ਼ਨਸ ਨੂੰ ਫੈਲਾ ਰਹੇ ਆ, ਇਹ ਸਿੱਖੀ ਨੂੰ ਨਹੀਂ ਫੈਲਾ ਰਹੇ। ਵੀ ਹੁਣ ਇੱਕ ਹਿਸਾਬ ਲਾ ਲਓ ਵੀ ਹੁਣ ਆਪਾਂ ਕਿੰਨੀ ਗੱਲਬਾਤ ਸੁਣੀ ਦੀ ਆ ਵੀ ਕੋਈ ਕਹਿ ਦਿੰਦਾ ਉੱਠ ਕੇ ਸੋਸ਼ਲ ਮੀਡੀਆ 'ਤੇ ਵੀ ਮੈਂ ਲੱਖ ਬੰਦੇ ਨੂੰ ਅੰਮ੍ਰਿਤ ਛਕਾ ਦਿੱਤਾ। ਹੁਣ ਜਿਹੜਾ ਲੱਖ ਬੰਦੇ ਨੂੰ ਜਿਹਨੇ ਅੰਮ੍ਰਿਤ ਛਕਾਇਆ ਵਾ, ਤੋ ਦੇਖੋ ਨਾ ਵੀ ਜਿਹੜੀ ਕਿਰਪਾਨ ਆ, ਕੰਘਾ, ਕਛਹਿਰਾ, ਇਹ ਕੋਈ ਫਰੀ ਥੋੜ੍ਹਾ ਲੱਭ ਜਾਂਦਾ, ਵੀ ਉਹ ਵੀ ਕਮਾ ਰਿਹਾ ਵਾ। ਵੀ ਇਹ ਇਹਨਾਂ ਲੋਕਾਂ ਨੇ ਹੀ ਡੇਰੇ ਬਣਾਏ ਹੋਏ ਆ ਸਾਰੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਤਿਆਰ ਕੀਤਾ ਸੀ, ਉਹ ਇੱਦਾਂ ਦਾ ਖਾਲਸਾ ਤਿਆਰ ਕੀਤਾ ਸੀ ਅਨਪੜ੍ਹ ਲੋਕਾਂ ਦਾ, ਅੰਨੇ, ਗੁੰਗੇ, ਬੋਲੇ, ਲੰਗੜੇ, ਬਜ਼ੁਰਗ, ਬਜ਼ੁਰਗ ਬੀਬੀਆਂ, ਬੱਚੇ। ਵੀ ਅਸੀਂ ਬੱਚਿਆਂ ਨੂੰ ਲੜਾਉਣਾ ਵਾ, ਕਿਉਂਕਿ ਤੇ ਲੜਾਈ ਤਾਂ ਸਾਡੀ ਚੱਲਣ ਡਈ ਆ ਵੀ ਜ਼ੁਲਮ ਦੇ ਖਿਲਾਫ, ਵੀ ਜਿਹੜਾ ਜ਼ੁਲਮ ਹੋ ਰਿਹਾ ਵਾ ਭਾਰਤ ਦੇ ਵਿੱਚ, ਤੇ ਬੱਚੇ ਸਾਡੇ ਜਾ ਕੇ ਲੜਾਈ ਲੜਨਗੇ, ਬਜ਼ੁਰਗ ਸਾਡੇ ਲੜਾਈ ਲੜਨਗੇ? ਨਹੀਂ, ਇਹਨਾਂ ਲੋਕਾਂ ਨੂੰ ਸਮਝਣਾ ਪਏਗਾ, ਕਿਉਂਕਿ ਇਹ ਜਿਹੜੇ ਲੋਕ ਆ ਸਾਰੇ ਪੁਜਾਰੀ ਦਾ ਸਮਾਨ ਵੇਚਣ ਡੇ ਆ, ਇਹ ਉਹੀ ਕੰਮ ਕਰਨ ਡੇ ਆ ਵੀ ਜਿੱਦਾਂ ਸ਼ੋਅਰੂਮਾਂ ਦੇ ਅੱਗੇ ਬੁੱਤ ਬਣਾ ਕੇ ਖੜ੍ਹੇ ਕੀਤੇ ਹੁੰਦੇ ਨਾ ਸ਼ੋਅਰੂਮਾਂ ਵਾਲਿਆਂ ਨੇ ਕੱਪੜੇ 'ਤੇ ਬੱਚਿਆਂ ਦੇ ਅਤੇ ਜਵਾਨ ਲੋਕਾਂ ਦੇ ਕੱਪੜੇ ਪਵਾ ਕੇ, ਉਸੇ ਹਿਸਾਬ ਨਾਲ ਪੁਜਾਰੀ ਨੇ ਇਹ ਲੋਕ ਤਿਆਰ ਕੀਤੇ ਹੋਏ ਆ, ਗਾਤਰੇ ਕਿਰਪਾਨਾਂ ਪਵਾ ਕੇ, ਵੀ ਇਹ ਸਾਡੇ ਵਿੱਚ ਭੇਜੇ ਹੋਏ ਆ ਵੀ ਇਹਨਾਂ ਚੀਜ਼ਾਂ ਦਾ ਪ੍ਰਚਾਰ ਕਰਨ ਨੂੰ। ਇਹ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਨਹੀਂ ਕਰਦੇ, ਇਹ ਪ੍ਰਚਾਰ ਸਿਰਫ ਕਰਦੇ ਆ ਆਪਣੇ ਸਮਾਨ ਦਾ।
ਹੁਣ ਅਗਰ ਜੇ ਇਹਨਾਂ ਲੋਕਾਂ ਨੇ ਸਿੱਖੀ ਨੂੰ ਵਧਾਉਣਾ ਹੋਵੇ, ਵੀ ਜੇ ਜ਼ੁਲਮ ਦਾ ਸਾਹਮਣਾ ਕਰਨਾ ਹੋਵੇ, ਜ਼ੁਲਮ ਨਾਲ ਟੱਕਰ ਲੈਣੀ ਹੋਵੇ, ਤੇ ਇਹ ਲੋਕ ਜਿਹੜੇ ਆ ਉਹ ਵੀ ਧੰਦਾ ਨਾ ਕਰਨ, ਇਹ ਲੋਕ ਭਰਤੀ ਕਰਨ ਵੀ ਜਿੱਦਾਂ ਪੰਜਾਬ ਪੁਲਿਸ ਦੇ ਵਿੱਚ, ਜਿੱਦਾਂ ਫੌਜ ਦੇ ਵਿੱਚ ਸਾਡੀ ਭਰਤੀ ਹੁੰਦੀ ਆ, ਵੀ ਉਹਨਾਂ ਦੇ ਕੋਈ ਕਾਨੂੰਨ ਆ, ਵੀ ਕੋਈ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ, ਵੀ ਆਹ ਸ਼ਰਤਾਂ ਪੂਰੀਆਂ ਕਰੋ ਫਿਰ ਤੁਹਾਨੂੰ ਭਰਤੀ ਕਰਾਂਗੇ, ਤੇ ਫਿਰ ਵੀ ਅਸੀਂ ਉਹਨਾਂ ਸ਼ਰਤਾਂ ਨੂੰ ਪੂਰਾ ਕਰਕੇ ਤੇ ਫਿਰ ਜਾ ਕੇ ਭਰਤੀ ਹੋਈਦਾ। ਵੀ ਸਾਨੂੰ ਪਤਾ ਵੀ ਆ ਵੀ ਉੱਥੇ ਖਤਰਾ ਆ ਸਾਨੂੰ, ਉੱਥੇ ਖਤਰਾ ਸਾਨੂੰ ਵੀ ਅਸੀਂ ਮਰ ਵੀ ਸਕਦੇ ਹਾਂ, ਤੇ ਲੇਕਿਨ ਅਸੀਂ ਫਿਰ ਵੀ ਜਾ ਕੇ ਭਰਤੀ ਹੁੰਦੇ ਹਾਂ। ਕਿਉਂ? ਸਾਨੂੰ ਤਨਖਾਹਾਂ ਮਿਲਦੀਆਂ। ਅਗਰ ਜੇ ਅਸੀਂ ਮਰ ਵੀ ਜਾਈਏ ਤੇ ਉਹਨਾਂ ਦਾ ਪਤਾ ਵੀ ਸਾਡੇ ਮਾਂ ਪਿਓ ਨੂੰ ਜਿਹੜੇ ਹੱਕ ਆ ਉਹ ਮਿਲ ਜਾਣੇ ਆ, ਸਾਡਾ ਮਾਂ ਬਾਪ ਰੁਲੇਗਾ ਨਹੀਂ। ਤੇ ਅਗਰ ਜੇ ਵਿਆਹਿਆ ਵਾਲਾ ਬੰਦਾ ਤੇ ਉਹਨੂੰ ਪਤਾ ਵੀ ਮੇਰਾ ਧੀਆਂ ਪੁੱਤਰ ਰੁਲੇਗਾ ਨਹੀਂ। ਤੇ ਬਾਅਦ ਦੇ ਵਿੱਚ ਕੀ ਆ ਵੀ ਅਗਰ ਜੇ ਨੌਕਰੀ ਪੂਰੀ ਹੋ ਜਾਂਦੀ ਆ ਫਿਰ ਬੁਢਾਪਾ ਪੈਨਸ਼ਨ ਵੀ ਲੱਗਦੀ ਆ। ਤੇ ਲੇਕਿਨ ਸਿੱਖੀ ਦੇ ਵਿੱਚ ਕੀ ਆ, ਇਹਨਾਂ ਕੋਲ ਥੋੜ੍ਹਾ ਪੈਸਾ, ਅਗਰ ਜੇ ਇਹਨਾਂ ਨੇ ਸਿੱਖੀ ਨੂੰ ਫੈਲਾਉਣਾ ਹੋਵੇ ਤੇ ਉਹੋ ਹੀ ਇਹੋ ਸ਼ਰਤਾਂ ਰੱਖਣ ਵੀ ਸਾਨੂੰ ਇੱਦਾਂ ਦਾ ਬੰਦਾ ਚਾਹੀਦਾ, ਸ਼ਰਤਾਂ ਰੱਖਣ ਬਕਾਇਦਾ, ਉਹਦੀਆਂ ਤਨਖਾਹਾਂ ਲਾਉਣ, ਕਿਉਂਕਿ ਲੁੱਟ ਕੇ ਤਾਂ ਸਾਰਾ ਕੁਛ ਸਿੱਖਾਂ ਦਾ ਇਹ ਖਾਈ ਜਾਂਦੇ ਆ ਗੁਰਦੁਆਰਿਆਂ ਦੇ ਰਾਹੀਂ। ਤੇ ਫਿਰ ਕਿਹੜਾ ਬੰਦਾ ਵਾ, ਕੌਣ ਮਾਂ ਪਿਓ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਫਿਰ ਸਿੱਖੀ ਵੱਲ ਨੂੰ ਭੇਜੇਗਾ? ਕਿਉਂਕਿ ਅਗਰ ਜੇ ਸਹੀ ਕਦਮਾਂ 'ਤੇ ਉਹ ਸਿੱਖ ਵਿਚਾਰਾ ਬੱਚਾ ਜਾਗਦੀ ਜ਼ਮੀਰ ਵਾਲਾ ਤੁਰ ਵੀ ਪੈਂਦਾ ਵਾ, ਤੇ ਉਹਨੂੰ ਇਹ ਡੇਰੇ ਵਾਲੇ, ਇਹ ਪਖੰਡੀ ਸਾਧ, ਬਲਾਤਕਾਰੀ ਬਾਬੇ ਤੇ ਆਹ ਸਰਕਾਰਾਂ ਜਿਹੜੀਆਂ ਉਹ ਰਲ ਮਿਲ ਕੇ ਸ਼ਹੀਦ ਕਰਵਾ ਦਿੰਦੀਆਂ, ਮਰਵਾ ਦਿੰਦੀਆਂ ਵਾ, ਤੇ ਦਰਜਾ ਸ਼ਹੀਦ ਦਾ ਦਵਾ ਕੇ ਇਹ ਗੁਰਦੁਆਰਾ ਸਾਹਿਬ ਬਣਾ ਦਿੰਦੇ ਆ, ਤੇ ਇਹਨਾਂ ਦੀ ਰੋਜੀ ਰੋਟੀ ਜਿਹੜੀ ਆ ਉੱਥੋਂ ਚੱਲਣ ਲੱਗ ਪੈਂਦੀ ਆ। ਤੇ ਲੇਕਿਨ ਮਾਂ ਬਾਪ ਜਿਹੜਾ ਵਾ ਉਹ ਰੁੱਲ ਜਾਂਦਾ। ਤੇ ਲੇਕਿਨ ਦੂਸਰਾ ਹੀ ਲੋਕ ਜਦੋਂ ਇਹਨਾਂ ਵੱਲ ਦੇਖਦੇ ਆ ਵੀ ਉਹਦੇ ਮਾਂ ਬਾਪ ਦੀ ਕਿਸੇ ਨੇ ਸਾਂਭ ਸੰਭਾਲ ਨਹੀਂ ਕੀਤੀ, ਇਸੇ ਕਰਕੇ ਆਪਣੇ ਬੱਚਿਆਂ ਨੂੰ ਲੋਕ ਸਿੱਖੀ ਤੋਂ ਫਿਰ ਦੂਰ ਰੱਖਦੇ ਆ, ਉਹ ਸਿੱਖੀ ਦੇ ਵਿੱਚ ਪਾਉਂਦੇ ਨੇਗੇ। ਹੁਣ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਵੀ ਆ, ਨੌਜਵਾਨ ਵੀ ਮੁੰਡੇ ਕੁੜੀਆਂ, ਉਹ ਯਾਰ ਕੋਈ ਰਸ ਦਾ ਲੇ ਰੇ ਵੇਲਣਾ ਲਾ ਰਿਹਾ, ਕੋਈ ਬਾਹਰਲੀ ਕੰਟਰੀ 'ਚ ਜਾ ਕੇ ਬੈਠਾ। ਇਹ ਇਹ ਕਿਹੜੀ ਫੌਜ ਆ ਗੁਰੂ ਗੋਬਿੰਦ ਸਿੰਘ ਜੀ ਨੇ ਤਿਆਰ ਕੀਤੀ ਸੀ ਵੀ ਜਿਹੜੀਆਂ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਗਾਤਰੇ ਪਾ ਕੇ, ਕਿਰਪਾਨਾਂ ਪਾ ਕੇ ਕੰਮ ਕਰਨ ਡਈਆਂ, ਤੇ ਖਾਣ ਕਿਹੜੇ ਡਏ ਆ ਸਿੱਖੀ ਨੂੰ? ਇਹ ਧਰਮ ਦੇ ਠੇਕੇਦਾਰ। ਇਸ ਬਾਰੇ ਵੀ ਕੁਛ ਸੋਚੋ ਨਾ। ਇਹ ਸਿਰਫ ਤੇ ਸਿਰਫ ਕੀ ਆ, ਇਹਨਾਂ ਦਾ ਆਪਣਾ ਬਣਾਇਆ ਹੋਇਆ ਧੰਦਾ ਵਾ। ਹੁਣ ਛੋਟੀਆਂ ਛੋਟੀਆਂ ਕਿਰਪਾਨਾਂ ਜਿਹੜੀਆਂ ਇਹ ਪਵਾਈ ਜਾਂਦੇ ਆ, ਤੇ ਉਹ ਫਰੀ ਥੋੜ੍ਹਾ ਮਿਲਦੀਆਂ ਵਾ।
ਤੇ ਨਾਲੇ ਉਹ ਕਿਰਪਾਨ ਕਿਸੇ ਕੰਮ ਥੋੜ੍ਹੋਂ ਆਉਂਦੀ ਆ। ਇਹ ਸਿਰਫ ਇਹਨਾਂ ਨੇ ਕੀ ਕੀਤਾ, ਚਿੰਨ੍ਹ ਦਿੱਤਾ ਹੋਇਆ, ਜਿੱਦਾਂ ਉਹਨਾਂ ਨੇ ਹਿੰਦੂਆਂ ਨੇ ਘੰਟੀਆਂ ਦਿੱਤੀਆਂ ਪਈਆਂ ਵੀ ਛੁਨਛੁਣੇ ਵਜਾਈ ਜਾਓ ਹੱਥਾਂ 'ਚ ਫੜ ਕੇ ਤੇ ਬਸ ਠੀਕ ਆ, ਰਾਮ ਰਾਮ ਕਰੀ ਜਾਓ। ਇਹ ਰਾਮ ਰਾਮ ਕਰਨ ਦੇ ਨਾਲ ਕੱਖ ਵੀ ਨਹੀਂ ਹੋਣਾ, ਤੇ ਨਾ ਕੋਈ ਜਪਜੀ ਸਾਹਿਬ ਦੇ ਨਾਲ ਤੇ ਨਾ ਕੋਈ ਪਾਠ ਪੜ੍ਹਨ ਪੜ੍ਹਨ ਦੇ ਨਾਲ ਕੱਖ ਹੋਣਾ। ਭਰਾਵੋ, ਜੇ ਕ੍ਰਾਂਤੀ ਆਉਣੀ ਆ ਤੇ ਸਾਨੂੰ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਖੜ੍ਹਨਾ ਪਏਗਾ, ਨਾ ਕਿ ਇਹਨਾਂ ਧਾਰਮਿਕ ਸਥਾਨਾਂ ਦੇ ਉੱਤੇ ਖੜ੍ਹਨਾ ਪਏਗਾ, ਕਿਉਂਕਿ ਇਹਨਾਂ ਧਾਰਮਿਕ ਸਥਾਨਾਂ ਨੇ ਸਿਰਫ ਤੇ ਸਿਰਫ ਆਪਣੀ ਆਪਣੀ ਕੌਮ ਦੇ ਕਤਲ ਹੀ ਕਰਵਾਏ ਆ। ਵੀ ਅੱਜ ਤੋਂ ਪੁਰਾਣੇ ਇਤਿਹਾਸ ਵੀ ਚੱਕ ਕੇ ਦੇਖ ਲਓ ਹੁਣ ਤੱਕ ਦੇ, ਵੀ ਇਹਨਾਂ ਨੇ ਹੱਕ ਨਹੀਂ ਦਵਾਏ, ਇਹਨਾਂ ਨੇ ਸਿਰਫ ਤੇ ਸਿਰਫ ਲੁੱਟਿਆ ਹੀ ਆ, ਇਹਨਾਂ ਨੇ ਆਪਣੇ ਵਾਸਤੇ ਸਿਰਫ ਸੁੱਖਿਆ ਸੋਚਿਆ ਵਾ। ਤੇ ਇਹ ਜਿਹੜੇ ਆ ਇਹ ਲੋਕ ਵੀ ਸਰਕਾਰਾਂ ਦਾ ਹੀ ਕੰਮ ਕਰਦੇ ਆ, ਕਿਉਂਕਿ ਇਹ ਸਾਨੂੰ ਪਖੰਡਵਾਦ ਦੇ ਚੱਕਰਾਂ ਦੇ ਵਿੱਚ ਪਾ ਕੇ ਰੱਖਦੇ ਆ ਵੀ ਤੁਸੀਂ ਪਿਛਲੇ ਜਨਮਾਂ ਦੇ ਵਿੱਚ ਮਾੜੇ ਕਰਮ ਕੀਤੇ ਸੀ, ਤੁਹਾਡੇ ਨਾਲ ਤਾਂ ਕਰਕੇ ਇਹ ਹੋ ਰਿਹਾ, ਇੰਨੇ ਪਾਠ ਪੜ੍ਹ ਲਓ ਤਾਂ ਆਹ ਹੋ ਜਾਏਗਾ, ਸਵਰਗ ਮਿਲ ਜਾਏਗਾ, ਤੇ ਜਿਹਨੇ ਆਹ ਨਹੀਂ ਕੀਤਾ ਉਹ ਨਰਕ ਮਿਲ ਜਾਏਗਾ। ਕਿਉਂਕਿ ਇਹ ਸਾਨੂੰ ਡਰਾ ਕੇ ਰੱਖਣ ਡਏ ਆ, ਤੇ ਇਸੇ ਕਰਕੇ ਅਸੀਂ ਇਕੱਠੇ ਨਹੀਂ ਹੋਣ ਡਏ ਵੀ ਸਰਕਾਰਾਂ ਦੇ ਖਿਲਾਫ ਅਸੀਂ ਖੜ੍ਹ ਨਹੀਂ ਪਾਉਣ ਡਏ। ਇਸੇ ਕਰਕੇ ਇਹਨਾਂ ਧਰਮਾਂ ਦੀ ਲੜਾਈ ਦੇ ਵਿੱਚੋਂ ਬਾਹਰ ਨਿਕਲ ਕੇ ਸਾਨੂੰ ਸਰਕਾਰਾਂ ਦੇ ਖਿਲਾਫ ਖੜ੍ਹਨਾ ਚਾਹੀਦਾ ਵਾ, ਕਿਉਂਕਿ ਕੋਈ ਵੀ ਆ ਜਿਹੜਾ ਭਾਰਤ ਦੀ ਧਰਤੀ 'ਤੇ ਉਹਦਾ ਹਰੇਕ ਬੰਦੇ ਦਾ, ਔਰਤ ਦਾ ਹੱਕ ਉਨਾ ਹੀ ਆ ਵੀ ਜਿੰਨਾ ਹੱਕ ਹਿੰਦੂਆਂ ਦਾ, ਜਿੰਨਾ ਮੁਸਲਮਾਨਾਂ ਦਾ, ਜਿੰਨਾ ਸਿੱਖਾਂ ਦਾ, ਹਰੇਕ ਦਾ ਹੱਕ ਇੱਕੋ ਜਿਹਾ ਹੀ ਆ। ਉਹ ਹੱਕ ਜਿਹੜੇ ਆ ਉਹ ਸਮੇਂ ਦੀਆਂ ਸਰਕਾਰਾਂ ਨੇ ਦੇਣੇ ਆ। ਇਹ ਨਹੀਂ ਗੱਲ ਵੀ ਹਿੰਦੂ ਸਰਕਾਰ ਬੈਠੀ ਆ ਤਾਂ ਮੁਸਲਮਾਨਾਂ ਨੂੰ ਹੱਕ ਨਹੀਂ ਮਿਲਣਗੇ ਤੇ ਈਸਾਈਆਂ ਨੂੰ ਹੱਕ ਨਹੀਂ ਮਿਲਣਗੇ। ਸਮੇਂ ਦੀ ਸਰਕਾਰ ਆ ਜਿਹੜੀ, ਉਹਦੇ ਨਾਲ ਹੀ ਸਾਡਾ ਝਗੜਾ ਵਾ। ਉਹ ਝਗੜਾ ਜਿਹੜਾ ਵਾ ਉਹ ਸਾਡਾ ਰਲ ਮਿਲ ਕੇ ਸਾਰਿਆਂ ਦਾ ਸਾਂਝਾ ਵਾ। ਠੀਕ ਆ, ਗੁਰੂ ਗੋਬਿੰਦ ਸਿੰਘ ਜੀ ਦਾ ਉਸ ਟਾਈਮ ਜਦੋਂ ਝਗੜਾ ਸੀ, ਉਸ ਟਾਈਮ ਝਗੜਾ ਸੀ, ਮੁਸਲਮਾਨ ਸਰਕਾਰ ਸੀਗੀ ਤੇ ਉਸ ਟਾਈਮ ਉਹ ਜ਼ੁਲਮ ਕਰਦੇ ਸੀਗੇ, ਤੇ ਇਸ ਟਾਈਮ ਹਿੰਦੂ ਸਰਕਾਰ ਆ ਤੇ ਇਹ ਜ਼ੁਲਮ ਕਰਨ ਡਈ ਆ। ਇਸੇ ਕਰਕੇ ਭਰਾਵੋ, ਜੇ ਰੱਬ ਇੱਕ ਆ, ਪਰਮਾਤਮਾ ਇੱਕ ਆ, ਤਾਂ ਉੱਥੇ ਸਰਕਾਰ ਵੀ ਇੱਕੋ ਹੀ ਬੈਠੀ ਆ। ਆ ਬਾਬਿਆਂ ਬੂਬਿਆਂ ਨੂੰ ਸਰਕਾਰਾਂ ਸਮਝਣੀਆਂ ਛੱਡ ਦਿਓ, ਸਰਕਾਰ ਉਹੋ ਹੀ ਆ ਵੀ ਸਰਕਾਰਾਂ ਦੇ ਅੱਗੇ ਤੇ ਹਿਸਾਬ ਲਾ ਲਓ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜ਼ੋਰ ਨਹੀਂ ਸੀ ਚੱਲਿਆ, ਤੇ ਅਸੀਂ ਕੌਣ ਆ? ਜੇ ਅਸੀਂ ਉਹਨਾਂ ਨੂੰ ਅਵਤਾਰ ਮੰਨਦੇ ਹਾਂ ਤੇ ਜੇ ਉਹਨਾਂ ਦਾ ਜ਼ੋਰ ਨਹੀਂ ਸੀ ਚੱਲਿਆ ਤੇ ਸਾਡਾ ਵੀ ਨਹੀਂ ਜ਼ੋਰ ਚੱਲਦਾ। ਤੇ ਜ਼ੋਰ ਇਕੱਲੇ ਇਕੱਲੇ ਦਾ ਨਹੀਂ। ਹਾਂ, ਜਿਵੇਂ ਕਰੋਨਾ ਕਾਲ ਦੇ ਵਿੱਚ ਅਸੀਂ ਸਾਰੇ ਲੋਕ ਇਕੱਠੇ ਹੋ ਕੇ, ਫਿਰ ਵੀ ਉਸ ਟਾਈਮ ਕਿਸਾਨ ਸੀਗੇ ਇਕੱਲੇ ਵੀ ਜਿਹੜੇ ਇਕੱਠੇ ਹੋਏ ਸੀ, ਲੇਕਿਨ ਇਸ ਟਾਈਮ ਅਗਰ ਜੇ ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਹਾਅ ਦਾ ਨਾਅਰਾ ਮਾਰ ਦਿਓ ਨਾ, ਤੇ ਭਾਰਤ ਦੀ ਧਰਤੀ ਅੱਜ ਫਿਰ ਦੁਬਾਰਾ ਸੋਨੇ ਦੀ ਚਿੜੀ ਬਣ ਸਕਦੀ ਹੈ।